ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਆਦਤ ਬਾਰੇ। ਹਰ ਇੱਕ ਇਨਸਾਨ ਦੀ ਅਲੱਗ-ਅਲੱਗ ਆਦਤ ਹੁੰਦੀ ਹੈ, ਲੇਕਿਨ ਕਹਿੰਦੇ ਨੇ ਨਾ ਕਿ ਜਿਹੜੀ ਬਚਪਨ ਦੇ ਵਿੱਚ ਆਪਾਂ ਨੂੰ ਆਦਤ ਲੱਗ ਜਾਵੇ, ਉਹ ਛੱਡਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਉਹ ਸਾਰੀ ਜ਼ਿੰਦਗੀ ਸਾਡੇ ਨਾਲ ਰਹਿੰਦੀ ਹੈ। ਇਸੇ ਕਰਕੇ ਤਾਂ ਕਹਿੰਦੇ ਨੇ ਕਿ ਮਾਂ-ਬਾਪ ਨੂੰ ਬੱਚਿਆਂ ਨੂੰ ਬਚਪਨ ਤੋਂ ਹੀ ਵਧੀਆ ਵਧੀਆ ਆਦਤਾਂ ਸਿਖਾਉਣੀਆਂ ਚਾਹੀਦੀਆਂ ਹਨ, ਉਹਨਾਂ ਦੀ ਸੋਚ ਵਧੀਆ ਰੱਖਣੀ ਚਾਹੀਦੀ ਹੈ, ਜੋ ਕਿ ਜ਼ਿੰਦਗੀ ਵਿੱਚ ਅੱਗੇ ਵਧਣ ਤਾਂ ਉਹਨਾਂ ਨੂੰ ਉਹਨਾਂ ਦੀਆਂ ਉਹ ਆਦਤਾਂ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਬਣ ਸਕਣ ਉਹਨਾਂ ਦੇ ਤਰੱਕੀ ਦੇ ਰਾਹ ਦੇ ਵਿੱਚ। ਅਤੇ ਇਸੇ ਤਰ੍ਹਾਂ ਕਹਿੰਦੇ ਨੇ ਨਾ ਕਿ warisshah ਜੀ ਨੇ ਇਹ ਸੱਚ ਕਿਹਾ ਸੀ ਕਿ warisshah ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਨਸਾਨ ਦੀ ਜਿਹੜੀ ਆਦਤ ਹੁੰਦੀ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਹਰ ਆ ਹੀ ਜਾਂਦੀ ਹੈ। ਅਤੇ ਇਸ ਤਰ੍ਹਾਂ ਅੱਜ ਮੈਂ ਤੁਹਾਨੂੰ ਇਸ ਵਿਸ਼ੇ 'ਤੇ ਹੀ ਇੱਕ ਕਹਾਣੀ ਸੁਣਾਉਂਦੀ ਹਾਂ। ਇੱਕ ਨਾ ਬਾਦਸ਼ਾਹ ਹੁੰਦਾ, ਉਸਦਾ ਬਹੁਤ ਵੱਡਾ ਰਾਜ ਹੁੰਦਾ, ਮਤਲਬ ਕਿ ਉਹ ਬਹੁਤ ਵਧੀਆ ਵਧੀਆ ਕੰਮ ਕਰਦਾ, ਉਸ ਬੰਦੇ ਦੀ ਸੋਚ ਵੀ ਵਧੀਆ ਹੁੰਦੀ ਆ। ਇਸੇ ਤਰ੍ਹਾਂ ਨਾ ਇੱਕ ਬੰਦਾ ਹੁੰਦਾ, ਉਹਦਾ ਨਾਂ ਹੁੰਦਾ ਬਿਰਜੂ। ਉਹ ਫਿਰਦਾ ਫਿਰਦਾ ਰਾਜੇ ਕੋਲੇ ਆ ਜਾਂਦਾ ਵਿਚਾਰਾ ਕੰਮ ਦੀ ਭਾਲ ਦੇ ਵਿੱਚ। ਉਹ ਰਾਜੇ ਨੂੰ ਕਹਿੰਦਾ ਵੀ ਰਾਜਾ ਜੀ, ਮੇਰੇ ਕੋਲ ਕੋਈ ਕੰਮ ਨਹੀਂ ਹੈਗਾ, ਵੀ ਤੁਸੀਂ ਅਗਰ ਮੈਨੂੰ ਕੰਮ ਦੇਵੋ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਤਾਂ ਰਾਜਾ ਕਹਿੰਦਾ, ਚੱਲ ਠੀਕ ਹੈ, ਮੈਨੂੰ ਇਹ ਦੱਸ ਕਿ ਤੇਰੇ ਵਿੱਚ ਕੀ ਯੋਗਤਾ ਹੈ ਜੀ, ਕਿਹੜੀ ਚੀਜ਼ ਹੈ ਜਿਹਦੇ ਕਰਕੇ ਮੈਂ ਤੈਨੂੰ ਨੌਕਰੀ ਦੇ ਦੇਵਾਂ। ਉਹ ਕਹਿੰਦਾ, ਜੀ ਮੈਂ ਕਿਸੇ ਵੀ ਸਮੱਸਿਆ ਦਾ ਹੱਲ ਬਹੁਤ ਛੇਤੀ ਕਰ ਲੈਂਦਾ, ਵੀ ਮੇਰੇ ਵਿੱਚ ਬਸ ਇਹੀ ਯੋਗਤਾ। ਰਾਜਾ ਕਹਿੰਦਾ, ਚਲੋ ਠੀਕ ਹੈ। ਰਾਜੇ ਨੇ ਉਹਨੂੰ ਨੌਕਰੀ 'ਤੇ ਰੱਖ ਲਿਆ ਅਤੇ ਰਾਜੇ ਨੇ ਨਾ ਉਹਨੂੰ ਘੋੜਿਆਂ ਦੇ ਜਿਹੜਾ ਉਹਦਾ ਤਬੇਲਾ ਸੀਗਾ, ਉਹਦੇ ਵਿੱਚ ਨੌਕਰੀ ਦੇ ਤੀ। ਥੋੜ੍ਹੇ ਜਿਹੇ ਦਿਨਾਂ ਬਾਅਦ ਰਾਜੇ ਨੂੰ ਵਿਚਾਰ ਆਇਆ, ਮੈਂ ਇਸ ਬੰਦੇ ਨੂੰ ਪੁੱਛਾਂ ਤਾਂ ਕੋਈ ਗੱਲ ਕਰਾਂ ਇਸ ਨਾਲ, ਇਸ ਦੇ ਬਾਰੇ ਜਾਣਾ। ਅਤੇ ਰਾਜੇ ਨੇ ਉਹਨੂੰ ਸੱਦਿਆ। ਰਾਜਾ ਕਹਿੰਦਾ ਵੀ ਮੇਰਾ ਆਹ ਘੋੜਾ ਜਿਹੜਾ ਇਹ ਨਸਲੀ ਘੋੜਾ, ਇਹ ਬਹੁਤ ਵਧੀਆ, ਇਹਦੇ ਬਾਰੇ ਦੱਸ। ਤਾਂ ਉਹ ਕਹਿੰਦਾ ਵੀ ਰਾਜਾ ਜੀ, ਜਿਹੜਾ ਇਹ ਤੁਹਾਡਾ ਘੋੜਾ ਨਾ, ਜਿਹੜਾ ਬਿਰਜੂ ਸੀਗਾ, ਉਹ ਕਹਿੰਦਾ, ਰਾਜਾ ਜੀ, ਜਿਹੜਾ ਤੁਹਾਡਾ ਇਹ ਘੋੜਾ ਨਾ, ਕਹਿੰਦਾ ਇਹ ਨਸਲੀ ਨਹੀਂ ਹੈਗਾ। ਰਾਜਾ ਬੜਾ ਹੈਰਾਨ ਹੋਇਆ ਵੀ ਮੈਂ ਇੰਨਾ ਪੈਸਾ ਲਾ ਕੇ ਘੋੜਾ ਖਰੀਦਿਆ, ਵੀ ਇੱਦਾਂ ਕਿੱਦਾਂ ਹੋ ਸਕਦੀ ਹੈ ਵੀ ਇਹ ਘੋੜਾ ਨਸਲੀ ਨਹੀਂ ਹੈਗਾ। ਤਾਂ ਰਾਜਾ ਕਹਿੰਦਾ ਵੀ ਇਹ ਕਿੱਦਾਂ ਹੋ ਸਕਦੀ ਆ? ਤਾਂ ਉਹ ਕਹਿੰਦਾ ਵੀ ਰਾਜਾ ਜੀ, ਵੀ ਮੈਂ ਤੁਹਾਨੂੰ ਇਹ ਗੱਲ ਦੱਸ ਦਿੱਤੀ ਹੈ ਕਿ ਤੁਹਾਡਾ ਘੋੜਾ ਨਸਲੀ ਨਹੀਂ ਹੈਗਾ। ਅਤੇ ਉਹ ਆਪਣੀ ਗੱਲ 'ਤੇ ਅੜਿਆ ਰਿਹਾ। ਅਤੇ ਰਾਜੇ ਨੇ ਕੀ ਕੀਤਾ, ਜਿਹੜਾ ਉਹਦਾ ਰੱਖਿਅਕ ਸੀਗਾ ਘੋੜੇ ਦਾ, ਉਹਨੂੰ ਸੱਦਿਆ। ਉਹ ਕਹਿੰਦਾ ਵੀ ਤੂੰ ਬਚਪਨ ਤੋਂ ਇਹ ਘੋੜੇ ਦੇ ਨਾਲ ਰਿਹਾ, ਵੀ ਇਹ ਬਿਰਜੂ ਕਹਿੰਦਾ ਵੀ ਇਹ ਘੋੜਾ ਨਸਲੀ ਨਹੀਂ ਹੈਗਾ, ਵੀ ਤੂੰ ਦੱਸ ਵੀ ਕਿਉਂ ਕਹਿੰਦਾ ਇਹ। ਉਹ ਕਹਿੰਦਾ, ਰਾਜਾ ਜੀ, ਗੱਲ ਇਹ ਆ ਕਿ ਵੀ ਜਦੋਂ ਇਹ ਛੋਟਾ ਸੀ ਨਾ, ਘੋੜਾ ਜੰਮਿਆ ਸੀਗਾ, ਇਹਦੀ ਮਾਂ ਮਰ ਗਈ ਸੀਗੀ ਅਤੇ ਇਹ ਨਾ ਗਾਂ ਦਾ ਦੁੱਧ ਪੀ ਕੇ ਵੱਡਾ ਹੋਇਆ। ਅਤੇ ਰਾਜਾ ਕਹਿੰਦਾ, ਅੱਛਾ। ਰਾਜਾ ਬਿਰਜੂ ਨੂੰ ਕਹਿੰਦਾ ਵੀ ਤੈਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਘੋੜਾ ਨਸਲੀ ਨਹੀਂ ਹੈਗਾ? ਉਹ ਕਹਿੰਦਾ, ਰਾਜਾ ਜੀ, ਵੀ ਜਿਹੜੀ ਗਾਂ ਹੁੰਦੀ ਆ, ਉਹ ਥੱਲੇ ਮੂੰਹ ਮਾਰ ਕੇ ਖਾਂਦੀ ਆ ਘਾਹ, ਜਦੋਂ ਉਹਨੇ ਖਾਣਾ ਹੁੰਦਾ ਤਾਂ ਥੱਲੇ ਮੂੰਹ ਮਾਰਦੀ ਆ ਉਹ, ਅਤੇ ਜਿਹੜਾ ਘੋੜਾ ਹੁੰਦਾ ਨਸਲੀ, ਉਹ ਮੂੰਹ ਭਰ ਕੇ ਖਾਂਦਾ ਹੁੰਦਾ ਅਤੇ ਮੂੰਹ ਤਾਂਹ ਨੂੰ ਚੱਕ ਕੇ ਉਹ ਮਤਲਬ ਖਾਂਦਾ। ਅਤੇ ਰਾਜਾ ਬੜਾ ਹੈਰਾਨ ਹੋਇਆ। ਰਾਜੇ ਨੇ ਨਾ ਉਹਨੂੰ ਆਪਣੀ ਜਿਹੜੀ ਉਹਦੀ ਰਾਣੀ ਸੀਗੀ, ਉਹਦੇ ਦਰਬਾਰ ਦੇ ਮੂਹਰੇ ਉਹਨੂੰ ਰੱਖਿਅਕ ਲਾ ਦਿੱਤਾ। ਥੋੜ੍ਹੇ ਦਿਨਾਂ ਬਾਅਦ ਰਾਜੇ ਦੇ ਮਨ 'ਚ ਵਿਚਾਰ ਆਇਆ ਕਿ ਮੈਂ ਇਸ ਨੂੰ ਆਪਣੀ ਬੇਗਮ ਬਾਰੇ ਪੁੱਛਾਂ। ਰਾਜਾ ਕਹਿੰਦਾ ਵੀ ਤੂੰ ਐਂ ਦੱਸ ਹੁਣ ਵੀ ਬਿਰਜੂ, ਵੀ ਮੈਂ ਆਪਣੀ ਬੇਗਮ ਬਾਰੇ ਪੁੱਛਣਾ ਚਾਹੁੰਦਾ, ਇਸ ਬਾਰੇ ਮੈਨੂੰ ਕੁਛ ਦੱਸ। ਬਿਰਜੂ ਕਹਿੰਦਾ ਵੀ ਰਾਜਾ ਜੀ, ਵੀ ਜਿਹੜੀ ਤੁਹਾਡੀ ਬੇਗਮ ਆ ਨਾ, ਵੀ ਇਹ ਰਾਜਕੁਮਾਰੀ ਨਹੀਂ ਹੈਗੀ ਕੋਈ। ਰਾਜਾ ਬੜਾ ਹੈਰਾਨ ਹੋਇਆ, ਰਾਜੇ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਵੀ ਮੈਂ ਤਾਂ ਇੱਕ ਰਾਜਕੁਮਾਰੀ ਨਾਲ ਵਿਆਹ ਕਰਵਾਇਆ ਸੀਗਾ। ਅਤੇ ਰਾਜਾ ਕਹਿੰਦਾ, ਇੱਦਾਂ ਕਿੱਦਾਂ ਹੋ ਸਕਦੀ ਹੈ? ਬਿਰਜੂ ਕਹਿੰਦਾ, ਜੀ ਨਹੀਂ, ਇਹ ਰਾਜਕੁਮਾਰੀ ਨਹੀਂ ਹੈਗੀ। ਰਾਜਾ ਨਾ ਫਿਰ ਆਪਣੀ ਸੱਸ ਕੋਲੇ ਗਿਆ ਚੁੱਪਚਾਪ, ਉਹਨੂੰ ਕਹਿੰਦਾ ਵੀ ਮੈਨੂੰ ਇਹ ਦੱਸੋ ਵੀ ਮੈਨੂੰ ਬਿਰਜੂ ਕਹਿੰਦਾ ਕਿ ਇਹ ਰਾਜਕੁਮਾਰੀ ਨਹੀਂ ਹੈਗੀ, ਉਹ ਕਿਉਂ ਕਹਿੰਦਾ ਇੱਦਾਂ? ਉਹਦੀ ਸੱਸ ਕਹਿੰਦੀ ਵੀ ਗੱਲ ਇਹ ਆ ਕਿ ਵੀ ਜਦੋਂ ਤੁਸੀਂ ਛੋਟੇ ਸੀਗੇ ਅਤੇ ਸਾਡੀ ਬੇਟੀ ਦਾ ਜਨਮ ਹੋਇਆ ਸੀਗਾ ਅਤੇ ਤੇਰੇ ਮਾਂ ਬਾਪ ਨੇ ਨਾ ਤੁਹਾਡਾ ਦੋਨਾਂ ਦਾ ਰਿਸ਼ਤਾ ਤੈਅ ਕਰਤਾ ਸੀਗਾ। ਜਿਹੜੀ ਸਾਡੀ ਕੁੜੀ ਸੀ ਉਹ 6 ਮਹੀਨਿਆਂ ਬਾਅਦ ਮਰ ਗਈ ਸੀਗੀ ਅਤੇ ਅਸੀਂ ਇਹ ਕੁੜੀ ਨੂੰ ਗੋਦ ਲਿਆ ਸੀਗਾ। ਫਿਰ ਅਸੀਂ ਸੋਚਿਆ ਵੀ ਕਿਉਂ ਦੱਸਣਾ ਇਸ ਗੱਲ ਬਾਰੇ, ਤਾਂ ਅਸੀਂ ਵੀ ਬਾਦਸ਼ਾਹਾਂ ਦੇ ਨਾਲ ਰਿਸ਼ਤਾ ਜੋੜ ਸਕਦੇ ਹਾਂ, ਤਾਂ ਇਸ ਕਰਕੇ ਅਸੀਂ ਕਹਿੰਦੇ ਵੀ ਇਸ ਨੂੰ ਆਪਣੀ ਕੁੜੀ ਬਣਾ ਕੇ ਰੱਖਿਆ। ਰਾਜਾ ਬੜਾ ਹੈਰਾਨ ਹੋਇਆ। ਰਾਜੇ ਨੇ ਨਾ ਬਿਰਜੂ ਨੂੰ ਆਪਣਾ ਮਤਲਬ ਕਿ ਦਰਬਾਰੀ ਬਣਾ ਲਿਆ। ਇਸ ਤਰ੍ਹਾਂ ਹੀ ਦਿਨ ਲੰਘਦੇ ਰਹੇ। ਫਿਰ ਰਾਜਾ ਨੇ ਸੋਚਿਆ ਵੀ ਕਿਉਂ ਨਾ ਮੈਂ ਬਿਰਜੂ ਤੋਂ ਆਪਣੇ ਬਾਰੇ ਪੁੱਛਾਂ ਵੀ ਉਹਦੇ ਮੇਰੇ ਬਾਰੇ ਕੀ ਵਿਚਾਰ ਨੇ। ਰਾਜਾ ਕਹਿੰਦਾ ਬਿਰਜੂ ਨੂੰ ਵੀ ਤੂੰ ਮੇਰੇ ਬਾਰੇ ਦੱਸ। ਬਿਰਜੂ ਪਹਿਲਾਂ ਤਾਂ ਚੁੱਪ ਕਰ ਗਿਆ। ਫਿਰ ਬਿਰਜੂ ਕਹਿੰਦਾ ਵੀ ਰਾਜਾ ਜੀ, ਮੈਂ ਤੁਹਾਡੇ ਬਾਰੇ ਤਾਂ ਦੱਸਾਂਗਾ ਜੇਕਰ ਤੁਸੀਂ ਵੀ ਮੈਨੂੰ ਹੈ ਨਾ ਮੇਰੀ ਜਾਨ ਬਖਸ਼ ਦੋਗੇ। ਰਾਜਾ ਕਹਿੰਦਾ, ਚਲ ਠੀਕ ਆ, ਤੇਰੀ ਜਾਨ ਬਖਸ਼ੀ, ਪਰ ਤੂੰ ਮੈਨੂੰ ਮੇਰੇ ਬਾਰੇ ਦੱਸ। ਉਹ ਕਹਿੰਦਾ ਵੀ ਰਾਜਾ ਜੀ, ਵੀ ਤੁਸੀਂ ਕੋਈ ਰਾਜਕੁਮਾਰ ਨਹੀਂ, ਕੋਈ ਬਾਦਸ਼ਾਹ ਨਹੀਂ ਹੈਗੇ। ਉਹ ਕਹਿੰਦਾ, ਬੜੀ ਹੈਰਾਨੀ ਦੀ ਗੱਲ ਆ ਵੀ ਇੱਦਾਂ ਕਿੱਦਾਂ ਹੋ ਸਕਦਾ ਵੀ ਮੈਨੂੰ ਮੇਰੇ ਬਾਰੇ ਨਾ ਪਤਾ ਹੋਵੇ। ਉਹ ਕਹਿੰਦਾ, ਨਹੀਂ ਰਾਜਾ ਜੀ, ਵੀ ਤੁਸੀਂ ਰਾਜਕੁਮਾਰ ਨਹੀਂ ਹੈਗੇ ਜਨਮ ਤੋਂ। ਰਾਜਾ ਆਪਣੀ ਮਾਂ ਕੋਲੇ ਗਿਆ ਚੁੱਪਚਾਪ, ਉਹਨੂੰ ਕਹਿੰਦਾ ਵੀ ਮੈਨੂੰ ਇਹ ਦੱਸ ਮਾਂ, ਵੀ ਮੈਨੂੰ ਬਿਰਜੂ ਕਿਉਂ ਕਹਿੰਦਾ ਕਿ ਮੈਂ ਰਾਜਕੁਮਾਰ ਨਹੀਂ ਹੈਗਾ, ਇੱਕ ਬਚਪਨ ਤੋਂ, ਜਨਮ ਤੋਂ ਮੈਂ ਰਾਜਕੁਮਾਰ ਨਹੀਂ ਹੈਗਾ। ਤਾਂ ਉਹਦੀ ਮਾਂ ਕਹਿੰਦੀ, ਬੇਟਾ, ਵੀ ਸਾਡੇ ਕੋਈ ਔਲਾਦ ਨਹੀਂ ਸੀਗੀ, ਅਸੀਂ ਤੈਨੂੰ ਗੋਦ ਲਿਆ ਸੀ, ਤੂੰ ਇੱਕ ਆਜੜੀ ਦਾ ਮੁੰਡਾ ਸੀਗਾ। ਰਾਜਾ ਬਹੁਤ ਹੈਰਾਨ ਹੋਇਆ, ਖੁਸ਼ ਵੀ ਹੋਇਆ, ਦੁਖੀ ਵੀ ਹੋਇਆ ਕਿ ਬਿਰਜੂ ਨੂੰ ਮੇਰੀ ਅਸਲੀਅਤ ਕਿਸ ਤਰ੍ਹਾਂ ਪਤਾ ਲੱਗ ਗਈ। ਲੇਕਿਨ ਉਹਨੂੰ ਬਿਰਜੂ ਦੀ ਯੋਗਤਾ ਬਾਰੇ ਪਤਾ ਲੱਗ ਗਿਆ ਕਿ ਇਹ ਇਨਸਾਨ ਬਹੁਤ ਯੋਗ, ਇਹਦੇ ਵਿੱਚ ਬਹੁਤ ਯੋਗਤਾ ਵੀ ਹਰ ਇੱਕ ਇਨਸਾਨ ਦੀ ਆਦਤ ਤੋਂ ਉਹਦਾ ਪਤਾ ਕਰ ਲੈਂਦਾ। ਉਹ ਕਹਿੰਦਾ ਵੀ ਦੱਸ ਮੈਨੂੰ ਇਹ ਦੱਸ ਵੀ ਤੈਨੂੰ ਕਿੱਦਾਂ ਪਤਾ ਲੱਗਿਆ ਵੀ ਮੈਂ ਇੱਕ ਬਾਦਸ਼ਾਹ ਨਹੀਂ ਹੈਗਾ? ਉਹ ਕਹਿੰਦਾ, ਬਾਦਸ਼ਾਹ ਜੀ, ਵੀ ਜਿਹੜੇ ਜਨਮ ਤੋਂ ਰਾਜਕੁਮਾਰ ਹੁੰਦੇ ਨੇ, ਰਾਜਿਆਂ ਦੇ ਬੱਚੇ ਹੁੰਦੇ ਨੇ, ਕਹਿੰਦੇ ਉਹਨਾਂ ਦੀਆਂ ਆਦਤਾਂ ਹੋਰ ਹੁੰਦੀਆਂ ਨੇ। ਜਦੋਂ ਉਹ ਕਿਸੇ ਨੂੰ ਤੋਹਫਾ ਦਿੰਦੇ ਆ ਨਾ, ਉਹ ਕੋਈ ਹੀਰੇ, ਜਵਾਹਰਾਤ, ਮੋਤੀ ਇਹੋ ਜਿਹੀਆਂ ਚੀਜ਼ਾਂ ਦਿੰਦੇ ਆ, ਪਰ ਤੁਸੀਂ ਤਿੰਨੇ ਵਾਰੀ ਮੈਨੂੰ ਇਨਾਮ ਦੇ ਤੌਰ 'ਤੇ ਭੇਡਾਂ, ਬੱਕਰੀਆਂ, ਖਾਣ ਲਈ ਹੈ ਨਾ ਦਾਣੇ, ਇੱਦਾਂ ਦੀਆਂ ਚੀਜ਼ਾਂ ਦਿੱਤੀਆਂ, ਵੀ ਇਹ ਆਜੜੀ ਦਾ ਮੁੰਡਾ ਹੀ ਕਰ ਸਕਦਾ। ਰਾਜਾ ਕਹਿੰਦਾ, ਫਿਰ ਤੈਨੂੰ ਰਾਜਕੁਮਾਰੀ ਮੇਰੀ ਬੇਗਮ ਬਾਰੇ ਕਿੱਦਾਂ ਪਤਾ ਲੱਗਿਆ ਵੀ ਉਹ ਇੱਕ ਰਾਜਕੁਮਾਰੀ ਨਹੀਂ? ਉਹ ਕਹਿੰਦਾ, ਜੀ ਦੇਖੋ, ਜਿਹੜੀ ਕਿਸੇ ਖਾਨਦਾਨ ਦੀਆਂ ਹੁੰਦੀਆਂ ਨੇ ਜਾਂ ਰਾਜਕੁਮਾਰੀਆਂ ਹੁੰਦੀਆਂ ਨੇ, ਵੀ ਜਿਹੜਾ ਉਹਨਾਂ ਦਾ ਆਦਤਾਂ ਹੁੰਦੀਆਂ ਨੇ, ਉਹ ਅਲੱਗ ਹੁੰਦੀਆਂ ਨੇ। ਉਹਨਾਂ ਦਾ ਰਹਿਣ ਸਹਿਣ ਦਾ ਤਰੀਕਾ ਅਲੱਗ ਹੁੰਦਾ ਅਤੇ ਨੌਕਰਾਂ ਨਾਲ ਜਿਹੜਾ ਉਹਨਾਂ ਦਾ ਵਿਵਹਾਰ ਹੁੰਦਾ, ਉਹ ਅਲੱਗ ਹੁੰਦਾ। ਮੈਨੂੰ ਇੱਥੋਂ ਪਤਾ ਲੱਗਿਆ। ਅਤੇ ਇਸ ਤਰ੍ਹਾਂ ਜੀ ਵੀ ਜਿਹੜੀਆਂ ਆਦਤਾਂ ਨੇ, ਉਹ ਇਨਸਾਨ ਦੇ ਨਾਲ ਹਮੇਸ਼ਾ ਰਹਿੰਦੀਆਂ ਨੇ, ਉਹ ਕਦੀ ਵੀ ਨਹੀਂ ਬਦਲ ਸਕਦੀਆਂ ਹੈਗੀਆਂ। ਤਾਂ ਹੀ ਤਾਂ ਕਹਿੰਦੇ ਆ ਨਾ ਕਿ ਬੱਚਿਆਂ ਨੂੰ ਬਚਪਨ ਤੋਂ ਵਧੀਆ ਆਦਤਾਂ ਪਾਵੋ, ਉਹਨਾਂ ਦੀ ਵਧੀਆ ਸੋਚ ਰੱਖੋ, ਤਾਂ ਕਿ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਕਿਸੇ ਪ੍ਰੋਬਲਮਸ ਦਾ ਸਾਹਮਣਾ ਨਾ ਕਰਨਾ ਪਵੇ ਕਿ ਜਿਹੜੀਆਂ ਉਹਨਾਂ ਦੀਆਂ ਆਦਤਾਂ ਨੇ ਉਹਨਾਂ ਦੀ ਤਰੱਕੀ ਦੇ ਰਾਹ ਦੇ ਵਿੱਚ ਅੜਿੱਕਾ ਬਣ ਜਾਣ। ਇਹਦਾ ਮਤਲਬ ਇਹ ਨਹੀਂ ਗਾ ਕਿ ਵੀ ਜੇ ਕੋਈ ਗਰੀਬ ਆ ਜਾਂ ਕਿਸੇ ਉਹਦੇ ਤੋਂ ਆ, ਪਰ ਤੁਸੀਂ ਕਈ ਵਾਰੀ ਦੇਖਿਆ ਨਾ ਕਿ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਝੌਂਪੜੀ, ਝੁੱਗੀ ਝੌਂਪੜੀ 'ਚ ਰਹਿੰਦੇ ਹੋਏ ਵੀ ਇੰਨੀਆਂ ਵਧੀਆ ਆਦਤਾਂ ਪਾਈਆਂ ਹੁੰਦੀਆਂ ਨੇ, ਇੰਨੇ ਵਧੀਆ ਸਲੀਕੇ ਨਾਲ ਬੋਲਣ ਦਾ ਸਲੀਕਾ ਉਹਨਾਂ ਦਾ ਇੰਨਾ ਵਧੀਆ ਹੁੰਦਾ ਕਿ ਉਹ ਜ਼ਿੰਦਗੀ ਵਿੱਚ ਇੰਨਾ ਅੱਗੇ ਵੱਧ ਜਾਂਦੇ ਨੇ, ਇੰਨੀ ਤਰੱਕੀ ਕਰਦੇ ਨੇ ਕਿ ਜਿਹੜਾ ਵੀ ਇਨਸਾਨ ਉਹਨਾਂ ਨੂੰ ਮਿਲਦਾ, ਉਹ ਸੋਚਦਾ ਕਿ ਵੀ ਹਾਂ, ਇਹ ਮਾਂ ਬਾਪ ਨੇ ਇਹਨਾਂ ਬੱਚਿਆਂ ਨੂੰ ਕਿੰਨਾ ਵਧੀਆ ਸਲੀਕਾ ਮਤਲਬ ਸਿਖਾਇਆ ਕਿ ਕਿਸੇ ਨਾਲ ਗੱਲ ਕਿਸ ਤਰ੍ਹਾਂ ਕਰਨੀ ਹੈ, ਕਿਸੇ ਦਾ ਮਤਲਬ ਕਿ ਰਿਸਪੈਕਟ ਕਿੱਦਾਂ ਕਰਨੀ ਆ। ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ। ਇਸ ਲਈ ਜਿਹੜੀਆਂ ਆਦਤਾਂ ਨੇ, ਉਹ ਇਨਸਾਨ ਦੀ ਜ਼ਿੰਦਗੀ 'ਤੇ ਬਹੁਤ ਜ਼ਿਆਦਾ ਅਸਰ ਕਰਦੀਆਂ ਨੇ। ਇਸ ਕਰਕੇ ਆਪਣੀ ਸੋਚ ਵਧੀਆ ਰੱਖੋ, ਆਪਣੀਆਂ ਆਦਤਾਂ ਵਧੀਆ ਰੱਖੋ, ਹਰ ਇੱਕ ਦੀ ਰਿਸਪੈਕਟ ਕਰੋ। ਮੇਰਾ ਤਾਂ ਜੀ ਬਸ ਇਹੀ ਕਹਿਣਾ, ਮੇਰੀ ਇਹੀ ਸੋਚ ਹੈ। ਸਤਿ ਸ਼੍ਰੀ ਅਕਾਲ ਜੀ।